Sahib News world ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਤੁਸੀਂ ਦੇਖ ਰਹੇ ਹੋ, ਕਾਂਗਰਸ ਪਾਰਟੀ ਦੀਆਂ ਝੰਡੀਆਂ ਲੱਗੀਆਂ ਹੋਈਆਂ ਹਨ ਔਰ ਕੁਝ ਵਿਅਕਤੀ ਇਹਨਾਂ ਝੰਡੀਆਂ ਨੂੰ ਉਤਾਰਦੇ ਹੋਏ ਨਜ਼ਰ ਆ ਰਹੇ ਹਨ ਔਰ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦਾ ਅਤੇ ਰਵਿੰਦਰ ਸਿੰਘ ਬੁਲਾਰੀਆ ਦਾ ਕਹਿਣਾ ਹੈ ਕਿ ਦੁਸ਼ਮਣਾਂ ਨੂੰ ਹੋਸ਼ੀਆਂ ਸਾਜ਼ਿਸ਼ਾਂ ਤੋਂ, ਚਾਲਾਂ ਤੋਂ ਬਾਜ਼ ਆ ਜਾਣਾ ਚਾਹੀਦਾ ਹੈ, ਕਿਉਂਕਿ ਬੁਖਲਾਹਟ ਦੇ ਵਿੱਚ ਉਹ ਇਹ ਕੰਮ ਕਰ ਰਹੇ ਹਨ, ਕਿਉਂਕਿ ਹਾਰ ਬਰਦਾਸ਼ਤ ਨਹੀਂ ਹੈ ਉਹਨਾਂ ਨੂੰ, ਇਸ ਕਰਕੇ ਉਹ ਇਹ ਕੰਮ ਕਰ ਰਹੇ ਹਨ। ਤੁਸੀਂ ਜੁੜੇ ਰਹੋ Sahib News world ਦੇ ਨਾਲ ਔਰ ਅੱਗੇ ਸੁਣੋ ਬੁਲਾਰੀਏ ਦਾ ਕੀ ਕਹਿਣਾ ਹੈ, ਐਕਸ ਐਮਐਲਏ ਰਵਿੰਦਰ ਸਿੰਘ ਬੁਲਾਰੀਆ।
ਇਹ ਬੁਖਲਾਹਟ ਦੀ ਨਿਸ਼ਾਨੀ ਹੈ। ਜਿਹੜਾ ਹਾਰਿਆ ਥੱਕਿਆ ਬੰਦਾ ਹੁੰਦਾ ਨਾ, ਜਿਹੜਾ ਆਪ ਦੌੜ ਨਹੀਂ ਦੌੜ ਸਕਦਾ, ਜਿਹੜਾ ਆਪਣੀ ਲਕੀਰ ਲੰਬੀ ਨਹੀਂ ਕਰ ਸਕਦਾ, ਇਹ ਉਸ ਬੰਦੇ ਦੀ ਗੱਲ ਹੈ, ਉਸ ਪਾਰਟੀ ਵਿਸ਼ੇਸ਼ ਦੀ ਗੱਲ ਹੈ। ਅੱਜ ਜੇ ਇਹ ਹੋਛੀਆਂ ਹਰਕਤਾਂ ਤੇ ਆ ਗਏ ਆ, ਇਹਦਾ ਮਤਲਬ ਆ ਕਿ ਇਹ ਕਾਂਗਰਸ ਪਾਰਟੀ ਦਾ ਮੁਕਾਬਲਾ ਨਹੀਂ ਕਰ ਸਕਦੇ। ਔਰ ਮੈਂ ਦੱਸਣਾ ਚਾਹੁੰਦਾ ਵੀ ਹਲਕਾ ਦੱਖਣੀ ਦੇ ਵਿੱਚ ਕਾਂਗਰਸ ਪਾਰਟੀ ਦੀ ਜਿਹੜੀ ਇੱਕ ਲਹਿਰ ਜਿਹੜੀ ਆ, ਉਹ ਸੁਨਾਮੀ ਬਣ ਚੁੱਕੀ ਆ ਔਰ ਬਹੁਤ ਵੱਡੀ ਤਾਦਾਦ ਵਿੱਚ ਹਲਕਾ ਦੱਖਣੀ ਵਿੱਚ ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ, 16 ਦੀਆਂ 16 ਵਾਰਡਾਂ ਦੇ ਵਿੱਚ ਬਹੁਤ ਵੱਡੀ ਤਾਦਾਦ ਨਾਲ ਜਿੱਤਣ ਜਾ ਰਹੇ ਆ। ਔਰ ਇਹ ਉਸ ਬੁਖਲਾਹਟ ਦੀ ਨਿਸ਼ਾਨੀ ਆ। ਇਹਦੇ ਲਈ ਮੈਂ ਇਹਨਾਂ ਨੂੰ ਤਾੜਨਾ ਨਹੀਂ ਕਰਨੀ, ਇਹਨਾਂ ਦਾ ਧੰਨਵਾਦ ਕਰਨਾ ਕਿ ਇਹ ਬੁਖਲਾਹਟ ਵਿੱਚ ਆ ਗਏ। ਇਹ ਬੁਖਲਾਹਟ ਦੀ ਨਿਸ਼ਾਨੀ ਹੈ, ਇਹ ਕਾਂਗਰਸ ਪਾਰਟੀ ਦੀ ਜਿੱਤ ਦੀ ਨਿਸ਼ਾਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਰੋਡ ਸ਼ੋਅ ਕੀਤਾ ਜਾ ਰਿਹਾ ਵਾਰਡ ਨੰਬਰ 47 ਤੇ ਜੋੜਾ ਸਾਹਿਬ ਵੱਲੋਂ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਰੋਡ ਸ਼ੋਅ ਕਰ ਰਹੇ ਨੇ ਔਰ ਜਿਵੇਂ ਮੈਂ ਪਹਿਲੇ ਦੱਸਿਆ ਵੀ ਕਾਂਗਰਸ ਪਾਰਟੀ ਦੀ ਸੁਨਾਮੀ ਆ ਰਹੀ ਹੈ, ਜਿੱਥੇ ਬਾਕੀ 15 ਵਾਰਡਾਂ 'ਚ ਆ ਰਹੀ ਹੈ, ਉੱਥੇ 16ਵੀਂ ਜਿਹੜੀ ਉਹ ਵੱਖਰੀ ਥੋੜ੍ਹੀ ਰਹਿ ਜਾਣੀ ਹੈ। ਇੱਥੇ ਵੀ ਬਹੁਤ ਵਧੀਆ ਭੈਣ ਜੀ ਪ੍ਰਵੀਨ ਦੇ ਹੱਕ ਦੇ ਵਿੱਚ ਸਾਰੇ ਸਾਡੇ ਜਿੰਨੇ ਵੀਰ ਭਰਾ ਨੇ, ਸਾਰੇ ਇਕੱਠੇ ਹੋ ਕੇ, ਤਗੜੇ ਹੋ ਕੇ ਸਾਥ ਦੇ ਰਹੇ ਨੇ ਔਰ ਮੈਨੂੰ ਪੂਰਾ ਆਸ ਔਰ ਉਮੀਦ ਹੈ ਔਰ ਵਿਸ਼ਵਾਸ ਹੈ ਕਿ ਇੱਥੇ ਵੀ ਭੈਣ ਜੀ ਪ੍ਰਵੀਨ ਜਿਹੜੇ ਆ, ਉਹ ਬਤੌਰ ਕਾਰਪੋਰੇਸ਼ਨ ਦੇ ਵਿੱਚ ਕਾਰਪੋਰੇਟਰ ਬਣ ਕੇ, ਕਾਉਂਸਲਰ ਬਣ ਕੇ ਜਾਣਗੇ ਔਰ ਅੰਮ੍ਰਿਤਸਰ ਦੀ ਸ਼ਾਨ ਦੇ ਵਿੱਚ ਵਾਧਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਰਜੀਤ ਸਿੰਘ ਜੋੜਾ, ਮੇਰੀ ਧਰਮ ਪਤਨੀ ਪ੍ਰਵੀਨ ਕੌਰ ਜੋੜਾ, ਜਿਨ੍ਹਾਂ ਨੂੰ ਇੰਦਰਬੀਰ ਸਿੰਘ ਜੀ ਬੁਲਾਰੀਆ, ਜਿਹੜੇ ਕਿ ਸਾਡੇ ਵੱਡੇ ਭਰਾ, ਉਹਨਾਂ ਦੀ ਮਿਹਰਬਾਨੀ ਸਦਕਾ ਕਾਂਗਰਸ ਪਾਰਟੀ ਵੱਲੋਂ ਟਿਕਟ ਮਿਲੀ ਹੈ ਤੇ ਉਹਨਾਂ ਦਾ ਪੂਰਾ ਮਤਲਬ ਸਾਥ ਤੇ ਪਿਆਰ ਸਾਡੇ ਨਾਲ ਆ। ਉਹਨਾਂ ਦੇ ਆਸ਼ੀਰਵਾਦ ਸਦਕਾ ਬੜੀ ਭਾਰੀ ਲੀਡ ਦੇ ਨਾਲ ਇਹ ਜਿਹੜੀ ਵਾਰਡ ਆ, ਜਿਤਾ ਕੇ ਸਾਡੇ ਵੱਡੇ ਭਰਾ ਦੀ ਝੋਲੀ 'ਚ ਪਾਈ ਜਾਏਗੀ। ਇਹਨਾਂ ਦਾ ਆਸ਼ੀਰਵਾਦ ਲੈ ਕੇ ਅਗਾਂਹ ਵਧਿਆ ਜਾਏਗਾ।
ਸਰ, ਤੁਸੀਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਮੀਟਿੰਗਾਂ ਕਰਦੇ ਪਏ ਹੋ ਤੇ ਵਾਰਡਾਂ ਦੇ ਵਿੱਚ ਡੋਰ ਟੂ ਡੋਰ ਕਰਦੇ ਪਏ ਹੋ, ਤਾਂ ਲੋਕਾਂ ਨੂੰ ਮੁਸ਼ਕਲ ਕੀ ਆ ਰਹੀ ਹੈ ਜੀ ਵਾਰਡ ਦੇ ਵਿੱਚ?
ਭਾਈ ਸਾਹਿਬ, ਇੱਥੇ ਮੁਸ਼ਕਲਾਂ ਤੋਂ ਸਿਵਾ ਹੈ ਹੀ ਕੁਛ ਨਹੀਂ। ਸਾਡੀ ਪੂਰੇ ਹਲਕਾ ਦੱਖਣੀ ਦਾ ਜਿਹੜਾ ਇੰਨਾ ਵਿਨਾਸ਼ 2.5 ਸਾਲ ਦੇ ਵਿੱਚ ਹੋ ਗਿਆ, ਜਿੰਨਾ ਸਾਡੇ ਭਰਾ ਨੇ ਵਿਕਾਸ ਕੀਤਾ ਸੀ, ਸਾਰੇ ਵਿਕਾਸ ਨੂੰ ਉਲਟ ਵਿਨਾਸ਼ ਕਰਤਾ ਆਮ ਆਦਮੀ ਪਾਰਟੀ ਨੇ। ਹੁਣ ਸਾਡੇ ਪੋਸਟਰ ਵੀ ਪਾੜੇ ਜਾਂਦੇ ਆ ਸਾਡੀ ਵਾਰਡ ਦੇ ਵਿੱਚ। ਸਾਨੂੰ ਕਿਤੇ ਸਾਡੇ ਜਿਹੜੇ ਵਰਕਰ ਆ, ਉਹਨਾਂ ਨੂੰ ਧਮਕੀਆਂ ਵੀ ਮਿਲਦੀਆਂ ਨੇ ਕਿ ਬੁਲਾਰੀਆ ਸਾਹਿਬ ਜੀ ਨੇ ਦੱਸ ਹੀ ਦਿੱਤਾ ਕਿ ਉਹਨਾਂ ਦੀ ਵਾਰਡ ਦੀ ਨਿਸ਼ਾਨੀ ਆ। ਬਸ ਸਾਨੂੰ ਤੇ ਜਨਤਾ ਦਾ ਤੇ ਸਾਡੇ ਭਰਾ ਦਾ ਆਸ਼ੀਰਵਾਦ ਚਾਹੀਦਾ। ਆਪਾਂ ਤੇ ਸਾਰਿਆਂ ਨੂੰ ਆਸ਼ੀਰਵਾਦ ਲੈਣ ਹੀ ਜਾ ਰਹੇ ਹਾਂ।
ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਵਾਰਡ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ, ਪਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਅਸੀਂ ਗਰੰਟੀਆਂ ਦਿੱਤੀਆਂ ਜੀ ਲੋਕਾਂ ਨੂੰ, ਉਹਨਾਂ ਕੰਮ ਕਰਕੇ ਦਿਖਾਏ ਨੇ।
ਭਾਈ, ਇਹ ਸਾਰੇ ਤੁਹਾਡੇ ਸਾਹਮਣੇ ਜਿਹੜੇ ਬੈਠੇ ਆ, ਇਹ ਕੋਈ ਪੇਡ ਬੰਦੇ ਨਹੀਂ ਆ। ਇਹ ਵਾਰਡ ਨੰਬਰ 47 ਦੇ ਹੀ ਵਸਨੀਕ ਆ ਸਾਰੇ, ਤੇ ਤੁਸੀਂ ਇਹਨਾਂ ਨੂੰ ਹੀ ਪੁੱਛ ਸਕਦੇ, ਇੱਥੇ ਹੀ ਪੁੱਛ ਸਕਦੇ ਜੀ ਕਿ ਉਹਨਾਂ ਨੇ ਕੀ ਵਿਕਾਸ ਕੀਤਾ। ਜਾਂ ਤੁਸੀਂ ਮੈਨੂੰ ਵੇਖੋ, ਰਾਤ ਨੂੰ ਤੁਸੀਂ ਚੱਲੋ ਜਦੋਂ ਮਰਜ਼ੀ, ਕੋਈ ਚੰਗਾ ਭਲਾ ਇਨਸਾਨ ਵਧੀਆ ਚੱਲਦਾ ਆ ਸੜਕ ਦੇ ਉੱਤੇ ਚੱਲ ਪਏ ਨਾ, ਤੇ ਮੇਰੇ ਹਿਸਾਬ ਨਾਲ ਉਹਨੂੰ ਡਿਸਕ ਦਾ ਨੁਕਸ ਤੇ ਪੱਕਾ ਹੀ ਪੈਣਾ। ਤੇ ਸਾਡੇ ਇੱਥੇ ਬੁਲਾਰੀਆ ਸਾਹਿਬ ਨੇ ਵੀ ਦੱਸਤਾ ਕਿ ਕੁੱਤਿਆਂ ਦਾ, ਸਟਰੀਟ ਲਾਈਟਾਂ ਦਾ, ਰੋਡ ਦਾ, ਸਭ ਤੋਂ ਵੱਡੀ ਗੱਲ ਆ ਪਾਣੀ ਦਾ। ਪਾਣੀ ਐਡਾ ਗੰਦਾ ਜਿੰਨਾ ਵੀ ਕਈ ਬਿਮਾਰੀਆਂ ਲੱਗ ਰਹੀਆਂ ਨੇ। ਤੇ ਸਭ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਜੀ ਤੇ ਸਾਡੇ ਭਰਾ ਦੇ ਆਸ਼ੀਰਵਾਦ ਸਦਕਾ ਸਾਰੇ ਕੰਮ ਤੁਹਾਡੀ ਇਹ ਭੈਣ, ਤੁਹਾਡੀ ਹੈ ਸਾਰੇ, ਤੁਹਾਡਾ ਭਰਾ ਅੱਗੇ ਲਾ ਕੇ ਸਾਰੇ ਕੰਮ ਕਰਾਏਗਾ।
ਪ੍ਰਵੀਨ ਕੌਰ ਜੋੜਾ।
ਹਾਂਜੀ, ਕਿੰਨਾ ਕੁ ਪਿਆਰ ਮਿਲਦਾ ਪਿਆ ਜੀ ਵਾਰਡ ਵਾਲਿਆਂ ਨੂੰ?
ਦੇਖੋ ਜੀ, ਪਿਆਰ ਤੇ ਸਾਨੂੰ ਬਹੁਤ ਜ਼ਿਆਦਾ ਮਿਲ ਰਿਹਾ ਹੈ, ਸਾਡੀ ਸੋਚ ਤੋਂ ਬਿਲਕੁਲ ਪਰੇ ਮਿਲ ਰਿਹਾ ਹੈ। ਔਰ ਬਾਕੀ ਤੁਸੀਂ ਸਭ ਕੁਝ ਆਪਣੀਆਂ ਅੱਖਾਂ ਨਾਲ ਸਾਰਾ ਹਾਲ ਤੁਸੀਂ ਜੋ ਵੀ ਤੁਹਾਡੇ ਸਾਹਮਣੇ ਹੈ ਸਾਰਾ ਕੁਝ, ਠੀਕ ਹੈ। ਬਹੁਤ ਕੁਝ ਕਰ ਰਹੇ ਨੇ ਲੋਕੀ, ਬਹੁਤ ਪਿਆਰ ਦੇ ਰਹੇ ਨੇ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਜਿਹੜੀ ਲੀਡ ਹੈ, ਚੰਗੀ ਲੀਡ ਤੋਂ ਸੀਟ ਜਿੱਤ ਕੇ ਬੁਲਾਰੀਆ ਸਾਹਿਬ ਦੀ ਝੋਲੀ 'ਚ ਪਾਵਾਂਗੇ। ਔਰ ਮੈਂ ਤਹਿ ਦਿਲੋਂ ਬੁਲਾਰੀਆ ਸਾਹਿਬ ਦੀ ਬਹੁਤ ਧੰਨਵਾਦ ਹਾਂ ਤੇ ਆਪਣੀ ਵਾਰਡ ਵਾਸੀਆਂ ਦੀ ਬਹੁਤ ਧੰਨਵਾਦ ਹਾਂ, ਜਿਹੜੇ ਸਾਨੂੰ ਇੰਨਾ ਪਿਆਰ ਤੇ ਇੰਨਾ ਸਨੇਹ ਦੇ ਰਹੇ ਨੇ, ਸਾਡੇ 'ਤੇ ਵਿਸ਼ਵਾਸ ਦਿਖਾ ਰਹੇ ਨੇ। ਔਰ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਇਹੀ ਪਿਆਰ ਸਾਨੂੰ ਉਸ ਦਿਨ ਵੀ ਮਿਲੇ ਤਾਂ ਕਿ ਅਸੀਂ ਚੰਗੀ ਤਰ੍ਹਾਂ ਜਿੱਤ ਕੇ ਵਿਖਾਈਏ ਔਰ ਸਭ ਕੁਝ ਕਰਕੇ ਵਿਖਾਈਏ।